ਉਸਤਾਦ ਜੀ ਬਹਿਰਾ ਕਿੱਥੇ ਆ? ਦਿਖਿਆ ਨਹੀਂ ਸਵੇਰ ਦਾ।
ਉਹ ਕੋਈ ਨਹੀਂ ਆ ਜਾਊਗਾ, ਪਿੰਡ ਦਾ ਬੰਦਾ ਵਾ, ਹਿਸਾਬ ਨਾਲ ਥੋੜਾ ਜਿਹਾ।
ਪਿੰਡ ਦਾ ਬੰਦਾ ਤੇ ਮੋਢਿਆਂ ਤੇ ਚੁੱਕ ਲਈ ਉਸਤਾਦ ਜੀ, ਹੁਣ ਦਿਹਾੜੀ ਨਹੀਂ ਲੈਣੀ। ਮਾਰੋ ਆਵਾਜ਼ ਇਹਨੂੰ।
ਉਹ ਕੀ ਨਾਂ ਸੀ ਇਹਦਾ?
ਨਾ ਤੇ ਉਸਤਾਦ ਜੀ ਮੈਨੂੰ ਨਹੀਂ ਪਤਾ, ਬਹਿਰਾ ਹੀ ਕਹਿ ਦੋ।
ਉਹ ਬਹਿ ਰਿਆ।
ਉਹ ਬਹਿਰਿਆ ਆ ਆ ਗਿਆ ਜੀ।
ਆ ਕੀ ਬਹਿਰਾ ਬਹਿਰਾ ਲਾਈ ਆ ਤੁਸੀਂ, ਇੰਨੀਆਂ ਚੀਕਾਂ ਮਾਰਨ ਦੇ ਕੰਨਾਂ ਤੋਂ ਬਹਿਰਾ ਥੋੜਾ ਵਾ, ਸੁਣਦਾ ਵਾ ਮੈਨੂੰ। ਆ ਨਾਲੇ ਮੇਰੀ ਗੱਲ ਸੁਣ ਲਓ ਉਸਤਾਦ, ਆ ਬਹਿਰਾ ਬੁਰਾ ਨਹੀਂ ਕਹਿਣਾ ਮੈਨੂੰ।
ਤੇ ਕੀ ਕਹੀਏ ਫਿਰ ਭਾਜੀ ਉਹਨਾਂ ਨੂੰ?
ਵੇਟਰ ਆ ਮੈਂ, ਵੇਟਰ ਕਹੋ ਮੈਨੂੰ, ਵੇਟਰ ਸਾਹਿਬ ਵੀ ਕਹਿ ਸਕਦੇ ਜੀ।
ਸਾਹਿਬ ਤੇ ਤੇਰੀ ਗੋਤ ਹੋਣੀ ਆ, ਸਾਹਿਬ ਲਾ ਲਿਓ ਮਗਰ। ਉਹ ਜਾ ਜਾ ਕੇ ਗੰਡੇ ਗੁੰਡੇ ਚੀਰ, ਕਿਤੇ ਛਿੱਤਰ ਰੋਟੀ ਤੇਰੇ ਤੇ ਨਾ ਵਰਜੇ।
ਆ ਜਾਓ ਠੇਠਰ ਸਾਹਿਬ, ਉਹ ਵੇਟਰ ਸਾਹਿਬ।
ਉਸਤਾਦ ਆ ਬੰਦੇ ਆਪਣੇ ਨੂੰ ਸਮਝਾ ਲਾ, ਮੈਂ ਅੱਗੇ ਵੜਾਤਾ ਪਿਆ ਈ। ਆ ਛਿਆਂ ਬੰਦੇ ਦਾ ਕੰਮ ਆ ਜਿਹੜਾ ਮੈਂ ਕੱਲਾ ਕਰਨ ਡਿਆ ਵਾਂ, ਉਤੋਂ ਆ ਘਰ ਦੇ ਕੰਜੂਸ ਜੇ, ਇਹਨਾਂ ਨੂੰ ਕੋਈ ਬੰਦਾ ਲਾ ਲਓ, ਇੱਕ ਨਹੀਂ ਮੰਨੀ। ਅੱਜ ਤੇ ਮੇਰਾ ਹੈੱਡ ਵੀ ਨਹੀਂ ਹੈਗਾ।
ਹੈ ਹੈਡਾ ਨਹੀਂ ਕੋਈ ਤੇ ਕੋਈ ਨਹੀਂ, ਤੇਰਾ ਹੱਡ ਮੈਂ ਬਣ ਜਾਣਾ ਵਾ। ਹੁਣ ਤੋਂ ਮੈਂ ਜੋ ਕਹੂੰਗਾ ਨਾ ਤੂੰ ਉਹ ਕਰਨਾ ਵਾ।
ਹਾਂ ਹਾਂ, ਤੈਨੂੰ ਇਹ ਕਹੂਗਾ ਨਾ ਖੂਹ 'ਚ ਛਾਲ ਮਾਰ ਦੇ ਤੇ ਖੂਹ 'ਚ ਛਾਲ ਮਾਰਦੀ। ਕੰਜਰ ਦਾ ਤੈਨੂੰ ਆਪ ਤੇ ਕੁਝ ਆਉਂਦਾ ਨਹੀਂ, ਉਹਦਾ ਹੈੱਡ ਬਣਨਿਆ ਵਾ। ਤੂੰ ਹੈੱਡ ਨਹੀਂ, ਹੱਡ ਆ।
ਸਾਡਾ ਹੱਡ?
ਤੂੰ ਹੱਡ ਹਰਾਮ ਆ। ਉਹ ਜਾ ਜਾ ਕੇ ਗੰਡੇ ਗੁੰਡੇ ਕੱਟ ਲਾਉਣ, ਤੂੰ ਵੀ ਮੁੜਿਆ ਕਰ ਆਪਣਾ ਕੰਮ ਜਾ ਕੇ, ਮੈਂ ਕਰਾਂ ਪਾਣੀ ਤੱਤਾ।
ਠੀਕ ਆ ਉਸਤਾਦ ਜੀ।
ਉਹ ਲਿਆ ਇੱਧਰ ਫੜਾ, ਮੈਂ ਬਣਾਉਣਾ ਰਸ਼ੀਅਨ ਸੈਲਡ।
ਉਹ ਮਾਮਾ ਸੈਲਡ ਤੇ ਤੇਰੇ ਮੂੰਹ ਉਦਾਂ ਨਹੀਂ ਫੱਬਿਆ, ਉੱਤੋਂ ਤੂੰ ਰਸ਼ੀਨ ਪਾ ਲਿਆ ਈ।
ਕੀ ਮਤਲਬ ਉਹ ਤੇਰਾ?
ਇਹਦਾ ਮਤਲਬ ਆ ਪੰਜਾਬੀ ਬੋਲ, ਅੰਗਰੇਜ਼ੀ 'ਚ ਨਹੀਂ ਆਉਂਦੀ ਸਾਨੂੰ।
ਉਹ ਮਾਮਾ ਮਾਂ ਦੇ ਅੰਗਰੇਜ਼ ਕੱਢੇ ਆ, ਤੂੰ ਅੰਗਰੇਜ਼ੀ ਫੜ ਕੇ ਬਹਿ ਗਿਆ।
ਕਰੋ ਕੰਮ ਬੰਦਿਆਂ ਵਾਂਗੂ।
ਨਾ ਉਸਤਾਦ ਜੀ, ਬਣਿਆ ਤਾਂ ਕੋਈ ਹੈ ਨਹੀਂ, ਤੁਸੀਂ ਚਾਟ ਮਸਾਲਾ ਚੁੱਕ ਲਿਆ।
ਉਹ ਮੈਂ ਕਹਾ ਹੋਰ ਨਹੀਂ ਕੁਛ, ਇਹਨੂੰ ਤੇ ਚੱਟੀਏ 10 ਮਿੰਟ।
ਜਾ ਤੂੰ ਵੀ ਮਾਸਾ ਚੱਟ ਲਾ, ਕਦੋਂ ਦਾ ਮੇਰਾ ਦਿਮਾਗ ਚੱਟਣ ਡਿਆ ਵਾਂ।
ਓਏ ਤਮੀਜ਼ ਨਾਲ ਬੋਲ, ਮੈਂ ਤੇਰਾ ਹੈੱਡ ਆ, ਨਾਲੇ ਵਧਾਈ ਅੱਧੀ ਅੱਧੀ ਓ।
ਹਾਂ, ਕੰਮ ਮੈਂ ਕੱਲਾ ਕਰਾਂ ਤੇ ਵਧਾਈ ਅੱਧੀ ਅੱਧੀ। ਪਹਿਲੀ ਗੱਲ ਉਹਨਾਂ ਵਧਾਈ ਦੇਣੀ ਨਹੀਂ, ਜੇ ਦੇ ਦੀ ਨਾ ਮੈਂ ਕੱਲੇ ਨੇ ਰੱਖਣੀ ਆ।
ਕੋਈ ਗੱਲ ਨਹੀਂ ਵਧਾਈ ਤੈਨੂੰ ਮੈਂ ਦਵਾਉਂਗਾ ਕਿਉਂਕਿ ਤੇਰਾ ਹੈੱਡ ਮੈਂ ਆ।